3 ਤਰੀਕ ਨੂੰ ਮੀਟਿੰਗ ਕਰੀ ਸੀਗੀ ਜਥੇਬੰਦੀ ਨਾਲ ਨੇ ਸੰਯੁਕਤ ਮੋਰਚੇ ਨੇ ਤੇ ਉੱਥੇ 2 ਘੰਟੇ 8 ਮੰਗਾ ਦੀ ਡਿਬਾਟ ਹੋਈ ਸੀ ਤੇ 9 ਦਾ 18 ਮੰਗਾ ਖੁੱਲਤੀਆਂ ਦੂਜੀਆਂ ਦੀ ਹੋਈ ਨਹੀਂ ਉੱਥੋਂ ਭਗਵਾਨਤਮਾਨ ਜੀ ਵਿਚਾਰੋਂ ਉੱਠ ਕੇ ਭੱਜ ਗਏ ਜੀ ਕਹਿੰਦੇ ਤੁਸੀਂ ਧਰਨਾ ਲਾਓ ਨਾ ਜੇ ਧਰਨਾ ਲਾਉਣਾ ਤਾਂ ਤਾਂ ਮੰਗਾ ਮੰਨਾਂਗੇ ਅਸੀਂ ਜਿਹੜੀ ਇੱਕ ਮੰਗ ਮੰਨੀ ਤੇ ਉਹ ਵੀ ਜਿਹੜੀ ਵੀ ਇੱਕ ਤਰੀਕ ਤੋਂ ਤੁਸੀਂ 1 ਜੂਨ ਤੋਂ ਜੀਰੀ ਲਾ ਲਿਓ ਹੋਰ ਕੋਈ ਮੰਗਦੀ ਉਹਨੇ ਹਾਂ ਨਹੀਂ ਕਰੀਤੀ ਜੀ ਬਾਕੀ ਕਹਿੰਦਾ ਵੀ ਤੁਸੀਂ ਜਿਹੜੀਆਂ ਦੂਜੀਆਂ ਮੰਗਾਂ ਨੇ ਮੇਰੇ ਹੈ ਹੀ ਨਹੀਂ ਹੈਗੀਆਂ ਉਹ ਵੀ ਉਹ ਸੈਂਟਰ ਦੇ ਮੰਗਾਂ ਨੇ ਮੰਗ ਮੇਤੋ ਰਹੋ ਤੁਸੀਂ ਬਿਲਕੁਲ ਅੱਜ ਦੇ ਧਰਨੇ ਤੋਂ ਬਾਅਦ ਕੋਈ ਹੋਰ ਵੀ ਸਟੈਪ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਚੁੱਕਿਆ ਜਾਏਗਾ ਜਾਂ ਸੈਂਟਰ ਸਰਕਾਰ ਦੇਗਾ ਇਹਨੂੰ 15 ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਜੀ ਉਦੇ ਵਿੱਚ ਇਹਨੂੰ ਡਿਬੇਟ ਕਰਨ ਵਾਸਤੇ ਕਿਹਾ ਹੈ ਵੀ ਉੱਥੇ ਡਿਬੇਟ ਦੇ ਵਿੱਚ ਦੱਸਾਂਗੇ ਮੰਗਾ ਤੇਰੀਆਂ ਨੇ ਕਿ ਸੈਂਟਰ ਦੀਆਂ ਨੇ ਵੀ ਜਗ੍ਹਾ ਵੀ ਤੇਰੀ ਹੋਊਗੀ ਚੈਨਲ ਵੀ ਤੇਰੇ ਹੋਣਗੇ ਟਾਈਮ ਵੀ ਤੇਰਾ ਹੋਊਗਾ ਵੀ ਸਾਡੇ ਨਾਲ ਡਿਬੇਟ ਕਰ ਜੇ ਉੱਥੇ ਡਿਬੇਟ ਦੇ ਵਿੱਚ ਨਹੀਂ ਆਉਂਦਾ ਇਹ 15 ਤਰੀਕ ਨੂੰ ਮੀਟਿੰਗ ਹੈ ਜੀ ਤੇ ਉਹ ਮੀਟਿੰਗ ਤੋਂ ਬਾਅਦ ਜੋ ਫੈਸਲਾ ਲਿਆ ਜਾਊਗਾ ਉਹ ਅੱਗੇ ਉਹ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਵੀ 3 ਤਰੀਕ ਨੂੰ ਜਿਹੜੀ ਮੀਟਿੰਗ ਕੀਤੀ ਸੀ ਭਗਵਾਨ ਤਮਨ ਸਰਕਾਰ ਜੀ ਨੇ ਉਦੇ ਵਿੱਚ ਤੁਹਾਨੂੰ ਪੜਿਆ ਗਿਆ ਅਧੀਆਂ ਮੰਗਾਂ ਤੇ ਡਿਬੇਟ ਹੋਈ ਸੀਗੀ ਉਸ ਤੋਂ ਬਾਅਦ ਅਚਾਨਕ ਕਹਿੰਦੇ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਦੇ ਕਾਰਨ ਕਿਉਂਕਿ ਪਹਿਲਾਂ ਪੁੱਛਿਆ ਗਿਆ ਕਿ ਉਹਨਾਂ ਨੂੰ ਵੀ ਥੋੜਾ ਕੋ ਸਮਾਂ ਕਿਨਾ ਖੁੱਲਾ ਸਮਾਂ ਉਹਨਾਂ ਨੇ ਦਿੱਤਾ ਕਹਿੰਦੇ ਖੁੱਲਾ ਸਮਾਂ ਲੇਕਿਨ ਫੇਰ ਵੀ ਉਹ ਜਿਹੜਾ 8 ਮੰਗਾਂ ਤੋਂ ਬਾਅਦ ਉਹ ਕਹਿ ਕੇ ਬਹਾਨਾ ਲਾ ਕੇ ਕਿਹਾ ਉਹਨਾਂ ਨੇ ਕਿ ਵੀ ਤੁਸੀਂ 5 ਤਰੀਕ ਵਾਲਾ ਮੋਰਚਾ ਮੌਲਤ ਵੀ ਕਰ ਦੋ ਨਹੀਂ ਤਾਂ ਫਿਰ ਜਿਹੜੀਆਂ ਪੁਰਾਣੀਆਂ ਮੰਗਾਂ ਮੰਨੀਆਂ ਸੀ ਉਹ ਵੀ ਤੁਹਾਡੀਆਂ ਨਹੀਂ ਮੰਨਣੀਆਂ ਸੀ ਨੇ ਅਤੇ ਜਿਹੜਾ ਕੋਈ ਤੁਸੀਂ ਕਰਨਾ ਕਰ ਲੋ ਉਦੇ ਰੋਸ ਦੇ ਵਿੱਚ ਉਹਦੇ ਰੋਸ ਦੇ ਵਿੱਚ ਜਾਨੀ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਤੇ ਐਮਐਲਏ ਦੇ ਜਾਨੀ ਕਿ ਦਫ਼ਤਰਾਂ ਦੇ ਤੇ ਘਰਾਂ ਦੇ ਘਰਾਓ ਕੀਤਾ ਗਿਆ ਤੇ ਆਉਣ ਵਾਲੀ ਜਿਹੜੀ 15 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਡਿਵਾਈਡ ਕਰਨ ਵਾਸਤੇ ਕਿਹਾ ਉਹਦੇ ਵਿੱਚ ਕੀ ਨਿਕਲਦਾ ਉਸ ਤੋਂ ਬਾਅਦ ਫਿਰ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਅੱਗੇ ਕੀ ਮੀਟਿੰਗ ਕਰਕੇ ਅੱਗੇ ਕੀ ਪ੍ਰੋਗਰਾਮ ਦੇ ਰਿਹਾ ਉਹਦੇ ਤੇ ਫੁੱਲ ਚੜਾਵਾਂਗੇ ਅਸੀਂ ਦੇਖੋ ਜੀ ਅੱਜ ਡਾਕਟਰ ਮੇਰੇ ਸਾਹਮਣੇ ਤੇ ਤਰਨਖਸ਼ਾਨ ਮੋਰਚੇ ਦਾ ਅਸੀਂ ਜਿਹੜਾ ਟ੍ਰੈਫਿਕ ਆਵਾਜਾਈ ਮਤਲਬ ਕੁਝ ਵਿਗੰਨਾ ਵੇ ਸੁਰੱਖਿਆ ਪ੍ਰਬੰਧ ਕਿਤੇ ਨੇ ਬੈਰੀਕੇਡ ਫੇਰੇ ਲਾ ਕੇ ਜਿਹੜੀ ਆਵਾਜਾਈ ਹੈ ਇਹਨ ਬਿਲਕੁਲ ਠੀਕ ਚੱਲ ਰਹੀ ਹੈ ਕਿਸੇ ਨੂੰ ਕੋਈ ਦਿੱਕਤ ਨਹੀਂ ਨਾ ਪਸਾਨਾ ਨੂੰ ਜਾਂ ਕਿਛੇ ਰਾਹੀ ਗਿਰਨ ਲੰਘਣ ਆਉਂਦੇ ਹਾਂ ਹਾਂ ਜੀ ਸੱਖੇ ਸਾਡੇ ਵੱਲੋਂ ਪ੍ਰਬੰਧ ਹੋ ਗਿਆ ਟ੍ਰੈਕ ਕੋਰਸ ਬਲੋ ਜੀ ਤਿੰਨ ਤਰੀਕ ਨੂੰ ਮੀਟਿੰਗ ਕਰੀ ਸੀਗੀ ਜਥੇਬੰਦੀ ਨੇ ਸੰਯੁਕਤ ਮੋਰਚੇ ਨੇ ਤੇ ਉੱਥੇ 2 ਘੰਟੇ ਅੱਠ ਮੰਗਾਂ ਦੀ ਦੁਬਾਰਤ ਹੋਈ ਤੀ ਤੇ 9 ਦਾ 18 ਮੰਗਾਂ ਕੁੱਲ ᱛੀਆਂ ਦੂਜੀਆਂ ਦੀ ਹੋਈ ਨਹੀਂ ਉੱਥੋਂ ਭਗਵਾਨਤਮਾਨ ਦੀ ਵਿਚਾਲੋਂ ਉੱਠ ਕੇ ਭੱਜ ਗਏ ਜੀ ਕਹਿੰਦੇ ਤੁਸੀਂ ਧਰਨਾ ਲਾਓ ਨਾ ਜੇ ਧਰਨਾ ਲਾਉਣਾ ਤਾਂ ਤਾਂ ਮੰਗਾਂ ਮੰਨਾਂਗੇ ਅਸੀਂ ਜਿਹੜੀ ਇੱਕ ਮੰਗ ਮੰਨੀ ਤੇ ਉਹ ਵੀ ਜਿਹੜੀ ਵੀ ਇੱਕ ਤਰੀਕ ਤੋਂ ਤੁਸੀਂ 1 ਜੂਨ ਤੋਂ ਜੀਰੀ ਲਾ ਲਿਓ ਹੋਰ ਕੋਈ ਮੰਗਦੀ ਉਹਨੇ ਹਾਂ ਨਹੀਂ ਕਰੀਤੀ ਜੀ ਬਾਕੀ ਕਹਿੰਦਾ ਵੀ ਤੁਸੀਂ ਜਿਹੜੀਆਂ ਦੂਜੀਆਂ ਮੰਗਾਂ ਨੇ ਮੇਰੇ ਹਈ ਨਹੀਂ ਹੈਗੀ ਆਹੋ ਵੀ ਉਹ ਸੈਂਟਰ ਦੇ ਮੰਗਾ ਨੇ ਮੰਗ ਮੇਤੋ ਰਹੋ ਤੁਸੀਂ ਬਿਲਕੁਲ ਅੱਜ ਦੇ ਧਰਨੇ ਤੋਂ ਬਾਅਦ ਕੋਈ ਹੋਰ ਵੀ ਸਟੈਪ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਠੁੱਕਿਆ ਜਾਏਗਾ ਜਾਂ ਸੈਂਟਰ ਸਰਕਾਰ ਦੇ ਕੋਲ ਸੰਯੁਕਤ ਲੋਕ 15 ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਜੀ ਉਹਦੇ ਵਿੱਚ ਇਹਨੂੰ ਡਿਬੇਟ ਕਰਨ ਵਾਸਤੇ ਕਿਹਾ ਹੈ ਵੀ ਉੱਥੇ ਡਿਬੇਟ ਦੇ ਵਿੱਚ ਦੱਸਾਂਗੇ ਮੰਗਾ ਤੇਰੀਆਂ ਨੇ ਕਿ ਸੈਂਟਰ ਦੀਆਂ ਨੇ ਵੀ ਜਗਾ ਵੀ ਤੇਰੀ ਹੋਊਗੀ ਚੈਨਲ ਵੀ ਤੇਰੇ ਹੋਣਗੇ ਟਾਈਮ ਵੀ ਤੇਰਾ ਹੋਊਗਾ ਵੀ ਸਾਡੇ ਨਾਲ ਡਿਬਾਟ ਕਰ ਜੇ ਉੱਥੇ ਡਿਬਾਟ ਦੇ ਵਿੱਚ ਨਹੀਂ ਆਉਂਦਾ ਇਹ 15 ਤਰੀਕ ਨੂੰ ਮੀਟਿੰਗ ਹੈ ਜੀ ਤੇ ਉਹ ਮੀਟਿੰਗ ਤੋਂ ਬਾਅਦ ਜੋ ਫੈਸਲਾ ਲਿਆ ਜਾਊਗਾ ਉਹ ਅੱਗੇ ਉਹ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਵੀ 3 ਤਰੀਕ ਨੂੰ ਜਿਹੜੀ ਮੀਟਿੰਗ ਕੀਤੀ ਸੀ ਭਗਵਾਨ ਸਤਿਮਾਨ ਸਰਕਾਰ ਜੀ ਨੇ ਉਹਦੇ ਵਿੱਚ ਤੁਹਾਨੂੰ ਪੜਿਆ ਗਿਆ ਅਧੀਆਂ ਮੰਗਾਂ ਤੇ ਡਿਬੇਟ ਹੋਈ ਸੀਗੀ ਉਸ ਤੋਂ ਬਾਅਦ ਅਚਾਨਕ ਕਹਿੰਦੇ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਦੇ ਕਾਰਨ ਕਿਉਂਕਿ ਪਹਿਲਾਂ ਪੁੱਛਿਆ ਗਿਆ ਕਿ ਉਹਨੂੰ ਵੀ ਤੁਹਾਡੇ ਕੋਲ ਸਮਾਂ ਕਿੰਨਾ ਖੁੱਲਾ ਸਮਾਂ ਉਹਨਾਂ ਨੇ ਦਿੱਤਾ ਕਹਿੰਦੇ ਖੁੱਲਾ ਸਮਾਂ ਲੇਕਿਨ ਫੇਰ ਵੀ ਉਹ ਜਦ ਅੱਠ ਮੰਗਾਂ ਤੋਂ ਬਾਅਦ ਉਹ ਕਹਿ ਕੇ ਬਹਾਨਾ ਲਾ ਕੇ ਕਿਹਾ ਉਹਨਾਂ ਨੇ ਕਿ ਤੁਸੀਂ 5 ਤਰੀਕ ਵਾਲਾ ਮੋਰਚਾ ਮੋਲਤ ਵੀ ਕਰ ਦੋ ਨਹੀਂ ਤਾਂ ਫਿਰ ਜਿਹੜੀਆਂ ਪੁਰਾਣੀਆਂ ਮੰਗਾਂ ਮੰਨੀਆਂ ਸੀ ਉਹ ਵੀ ਤੁਹਾਡੀਆਂ ਨਹੀਂ ਮੰਨਣੀਆਂ ਸੀ ਨੇ ਅਤੇ ਜਿਹੜਾ ਕੋਈ ਤੁਸੀਂ ਕਰਨਾ ਕਰ ਲੋ ਉਹਦੇ ਰੋਸ ਦੇ ਵਿੱਚ ਉਹਦੇ ਰੋਸ ਦੇ ਵਿੱਚ ਯਾਨੀ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਤੇ ਐਮਐਲਏ ਦੇ ਯਾਨੀ ਕਿ ਦਫ਼ਤਰਾਂ ਦੇ ਤੇ ਘਰਾਂ ਦੇ ਘਰਾਓ ਕੀਤਾ ਗਿਆ ਤੇ ਆਉਣ ਵਾਲੀ ਜਿਹੜੀ 15 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਡਿਵਾਈਡ ਕਰਨ ਵਾਸਤੇ ਕਿਹਾ ਉਹਦੇ ਵਿੱਚ ਕੀ ਨਿਕਲਦਾ ਉਦੋਂ ਬਾਅਦ ਫਿਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਅੱਗੇ ਕੀ ਮੀਟਿੰਗ ਕਰਕੇ ਅੱਗੇ ਕੀ ਪ੍ਰੋਗਰਾਮ ਦੇ ਰਿਹਾ ਉਹਦੇ ਤੇ ਫੁੱਲ ਚੜਾਵਾਂਗੇ ਅਸੀਂ ਦੇਖੋ ਜੱਜ ਡਾਕਟਰ ਮੇਰੇ ਸਾਹਮਣੇ ਇੱਥੇ ਧਰਨਾ ਸ਼ਾਂਤ ਮੁਕਤੀ ਦਾ ਅਸੀਂ ਜਿਹੜੇ ਜਿਹੜਾ ਟ੍ਰੈਫਿਕ ਆਵਾਜਾਈ ਮਟਰ ਕੁਝ ਵਿਗੰਨਾ ਭਈ ਸੁਰੱਖਿਆ ਪ੍ਰਬੰਧ ਪਿੱਤੇ ਨੇ ਬੈਰੀਕੇਡ ਵਗੈਰਾ ਲਾ ਕੇ ਜਿਹੜੀ ਆਵਾਜਾਈ ਹੈ ਐਨ ਬਿਲਕੁਲ ਠੀਕ ਚੱਲ ਰਹੀ ਹੈ ਕਿਸੇ ਨੂੰ ਕੋਈ ਦਿੱਕਤ ਨਹੀਂ ਨਾ ਪਛਾਣਨ ਨੂੰ ਜਾਂ ਕਿਸੇ ਰਾਹੀ ਗਿਰਾਂ ਲੰਘਣ ਵਾਲ ਨੂੰ ਹਾਂ ਜੀ ਸਖੇ ਸਾਡੇ ਵੱਲੋਂ ਪ੍ਰਬੰਧ ਹੋ ਗਿਆ ਟ੍ਰੈਫਿਕ ਪਾਸਟ ਹੋ ਲੋ ਜੀ